ਹਾਂ, ਰੋਟੀ ਨਹੀਂ ਖਾਂਦੀ ਹੈਗੀ। ਬ੍ਰੈਡ ਪਿਆ ਇੱਕ।
ਜੱਗ ਪਾਣੀ।
ਅੱਜ ਮੈਂ ਕੁਝ ਕਰਕੇ ਦੇਣੀ
ਅੱਜ ਕੌਣ ਆਇਆ ਹੋਇਆ? ਕੌਣ ਆਇਆ ਹੋਇਆ ਹੈ?
ਪਤਾ
ਨਹੀਂ।
ਆ ਦੇਖਾ, ਕੜਾਹ ਖਾਣ ਆਇਆ ਹੋਇਆ। ਇਹਨੂੰ ਕੜਾਹ ਨਹੀਂ ਖਵਾਇਆ ਅਸੀਂ ਨੇ ਤਾਂ।
ਹੋਰ ਤਾਂ ਕਹਿੰਦੀ ਕੜਾਹ ਕਰ ਦਿਆ ਉਹਦੇ ਸੁਖਬੀਰ ਵਾਸਤੇ ਭਾਈ।
ਹੈ ਸੁਖਵੀਰ ਆਇਆ ਹੋਇਆ। ਜਦੋਂ ਕਈ ਵਾਰ ਅਸੀਂ ਕਹਿੰਦੇ ਵੀ ਸੁਖਵੀਰ ਆਊਗਾ, ਕਹਿੰਦੇ ਕੜਾਹ ਜ਼ਰੂਰ ਬਣਾ ਦਿਓ ਉਹਨੂੰ। ਕੇਰਾਂ ਭਾਈ ਬਣਾਇਆ ਨਹੀਂ, ਕਹਿੰਦਾ ਉਹਨੇ ਤਾਂ ਜਾ ਕੇ ਕਿਹਾ ਉੱਥੇ ਮੈਨੂੰ ਤਾਂ ਕੜਾਹ ਖਵਾਇਆ ਨਹੀਂ। ਆਹ ਗੱਲ ਤੇਰੀ ਜ਼ਰੂਰ ਦੱਸਦੇ ਹੁੰਦੇ ਨੇ।
ਮੈਂ ਬਾਪੂ ਮੇਰੀ ਗੱਲ ਇੱਕ ਜਿਹੜਾ ਇੱਕ ਬੈੱਡ ਹੁੰਦਾ, ਬੈੱਡ ਲੈ ਆਏ ਉਹਦੇ ਭਾਵੇਂ ਤੂੰ ਲਾ ਕੇ ਬਹਿ ਕਰੀ ਆਪੇ ਹੈ ਲਿਆ ਬੈੱਡ।
ਬਾਪੂ ਦੱਸਦੇ ਹੁੰਦੇ ਹੋ ਗੱਲ।
ਉਹ ਬਾਪੂ ਯਾਦ ਹੈ।
ਇੱਕ ਬੈੱਡ ਹੁੰਦਾ ਹੈ, ਉਹ ਕਹਿੰਦਾ ਉਹਦੇ ਕਰਕੇ ਕਹਿੰਦਾ ਨਾ ਐਨਾ ਉੱਪਰ ਹੋ ਜਾਂਦਾ, ਉਹ ਢੂ ਲਾ ਕੇ ਬਹਿ ਜਾਂਦਾ ਬੰਦਾ ਤੇ।
ਗਿਰ ਗਈ ਤੀ। ਸੁਖਵੀਰ, ਇਹਦਾ ਮੂੰਹ ਜਿਵੇਂ ਤੇਰੇ ਵਰਗਾ ਲੱਗਦਾ। ਓਏ ਚਾਚੂ ਦੇ ਲਵੇ ਹੋਈ।
ਇਹਦਾ ਖੁਸ਼ੀ ਹੈ, ਦੋਈ ਖੁਸ਼ੀ।
ਅਸੀਂ ਕਿ ਕੱਲ ਸਾਨੂੰ ਬੇਬੇ ਕਹਿੰਦੇ ਘਰੇ ਨੂੰ ਬਾਪੂ ਕਹਿੰਦਾ ਤੇ ਬਾਈ ਕਹਿੰਦਾ ਦੁਨੀਆ ਸਾਡਾ ਵੀ ਬਾਪੂ ਕਹਿੰਦਾ ਤੇਰੀ ਬੇਬੇ।
ਅੱਖਾਂ ਖੋਲੋ। ਵੈਰੀ ਗੁੱਡ, ਵੈਰੀ ਗੁੱਡ। ਖੋਲੋ ਅੱਖਾਂ।
ਹੁਣ ਤਾਂ ਠੀਕ ਹੋ ਤੁਸੀਂ?
ਹੁਣ ਤਾਂ ਠੀਕ ਹੈ।
ਹੋਰ।
ਇਹ ਸੁੱਕਣਾ ਵੀ ਨਹੀਂ।
ਸੁੱਕਣਾ ਵੀ।
ਕੱਪੜਾ ਦੋ ਕੱਪੜਾ ਇਹਨਾਂ ਦੇ ਗਿਆ ਬਾਹਰ ਦੇ ਕੱਪੜਾ ਇੱਕੇ ਜਿਹੇ।
ਦੋ ਰਹਿ ਗਏ। ਦੋ ਤੇ।
ਉਹ ਰਾਤ ਡੈਡੀ ਸਿੱਟਿਆ ਆਇਆ, ਸਵੇਰੇ ਤੂੰ ਨ- ਨਵਾਂ ਸਿੱਟਿਆ ਆ ਮੈਨੂੰ ਲੱਗਦਾ।
ਆ ਪਿਆ ਤਿੰਨ ਦੇ ਇਹੋ ਹੋਰ ਪਏ।
ਹਾਂ।
ਪਏ ਨੇ ਬਹੁਤ।
ਰਮਾਲਾ ਤਾਂ ਵਾਧੂ ਕਰ ਰੱਖੀਆਂ ਨੇ ਇਹਦੀ।
ਐਂ ਕਰ ਮੰਮੀ, ਐਂ ਐਂ।
ਆ ਬਹਿ ਜਾ, ਉਰੇ ਆ ਜਾ, ਸਹੀ ਹੈ।
ਐਂ ਕਰ।
ਬਾਈ ਪੁੱਤ।
ਬਹਿ ਜਾ।
ਲੈ ਪੁੱਤ ਜੀ।
ਮੰਮੀ ਨਾਲ।
ਬ੍ਰੈਡ ਦਾ ਭੋਰਾ ਹੋਣਾ ਬਸ, ਉਹੀ ਜਿਹੜਾ ਹੁੰਦਾ।
ਆਉਂਦਾ ਨਹੀਂ।
ਉਹ ਨਾੜਾ ਕੰਮ ਹੌਲੀ ਹੌਲੀ ਉਹ ਹੋਗਾ ਵਿੱਕੀ। ਇਹ ਤਾਂ ਕਹਿੰਦੇ ਤੈਨੂੰ ਲੈਣ ਆਇਆ ਸੀ।
ਹੋਰ ਚੱਲ ਸਾਡੇ ਕੋਲੇ ਆ ਜਾ।
ਹੈ।
ਛੁੱਟੀਆਂ ਹੋ ਗਈਆਂ ਹੁਣ ਤਾਂ ਮਹੀਨਾ।
ਚਾਰ ਵਜੇ ਤੇਰਾ ਦੀ ਚਾਰ ਮਾਮੂ ਕੋਲ ਨਹੀਂ ਫਿਰ।
ਆ ਜਾ।
ਆਊਗਾ।
ਇਹਨੂੰ ਕੰਮ ਖਪਿਆ ਕਰਾਂਗੇ ਮਾੜਾ ਜਿਹਾ।
ਆਊਗਾ ਦੇਖੋ।
ਆ ਜਾਓ।
ਇਹ ਘਰ ਪਾਉਣਗੇ ਰੋਟੀਆਂ ਰੋਟੀਆਂ ਪਕਵਾ ਦਿਆ ਕਰੀ ਨਾਲ।
ਤੇ ਰੋਟੀ ਦੀ ਡਿਊਟੀ ਲਾ ਦਾਂਗੇ। ਰੋਟੀਆਂ ਦੀ ਡਿਊਟੀ ਹੈ ਇਹਦੀ।
ਹੋਰ।
ਠੀਕ ਹੈ, ਸਵੇਰੇ ਸ਼ਾਮ ਲਾਣੀ ਹੈ, ਦੁਪਹਿਰੇ ਖਾਂਦੇ ਨਹੀਂ ਅਸੀਂ।
ਸਿੱਖ ਤਾਂ ਗਈ ਪਕਾਉਣੀਆਂ।
ਦੁਪਹਿਰੇ ਕੱਲੀ ਚਾਹ ਪੀਵਾਂਗੇ।
ਠੇਕਾ ਮਾਰ ਲਓ।
ਆ ਕੀ ਹਾਂ ਹਾਂ।
ਹੋਰ ਵੀ ਹੈ ਕੋਈ?
ਸਵੇਰੇ ਤੇ ਸ਼ਾਮ ਦੀ ਡਿਊਟੀ ਹੈ ਇਹਦੀ।
ਆ ਕੀ ਆ? ਹਾਂ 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 ਜਾਂ ਨਾ ਦੱਸ।
ਦੱਸੋ ਬਈ।
ਆਹੀ ਜੀ। ਹੋਰ ਵੀ ਆ।
ਪੱਕਾ ਹੁੰਦਾ ਲੈ ਕੇ ਜਾਣਾ ਫਿਰ, ਦੱਸ।
ਬਹਿ ਜਾ ਪੰਜ
ਲੈ ਕੇ ਜਾਵਾਂਗੇ ਫਿਰ।
ਹੋਮਵਰਕ
ਹੋਮਵਰਕ ਕਰਾ ਦਾਂਗੇ।
ਹੋਮਵਰਕ ਇਹ ਆਪ ਕਰ ਲਿਆ ਕਰਨਗੇ।
ਇਹਨਾਂ ਦੇ ਮੁੰਡਾ
ਕਾਪੀਆਂ ਇਹਨਾਂ ਨੂੰ ਦੇਤੀਆਂ।
ਤੇ ਰੋਟੀ ਟੁੱਕ ਕਰਨਾ ਬਸ।
ਇਹਨਾਂ ਦਾ ਨੌਕਰ ਉਹ ਕਰ ਦੂਗਾ।
ਹਾਂ, ਉਹ ਕਰ
ਅੱਛਾ, ਮੈਂ ਚਾਟ।
ਚਾਟ
ਚਾਟ
ਚਾਹ ਬਣਾ ਦੂੰ ਸਾਰਾ ਕੁਝ।
ਚਾਟ ਇਹਨਾਂ ਦੀ ਜਿਹੜੀ ਦਾਦੀ ਆ ਉਹ ਬਣਾ ਦੂਗੀ।
ਹਾਂ।
ਇੱਕ ਇਹਨਾਂ ਦੀ ਡੌਗੀ ਆ, ਉਹ ਕਰ ਦੂੰਗੀ।
ਉਹ ਬਣਾ ਦਾਂਗੇ।
ਉਹ ਕਰਨਾ ਬਸ।
ਸਾਰਾ ਕੁਛ।
ਨਹੀਂ, ਉਹ ਤਾਂ ਫਾੜੀ ਦੂਗਾ।
ਦੋ ਟਾਈਮ ਦੀ ਰੋਟੀ।
ਹਾੜੇ ਦੇ ਸਾਰੇ
ਦੋ ਦੋ ਖਾਣੀ ਸਾਰਿਆਂ ਨੇ, ਠੀਕ ਹੈ?
ਜਾਣ ਪਿੱਛੇ।
ਲੈ ਕੇ ਆਉਣਾ।
ਲੈ, ਤੇਰੀ ਭੂਜੀ ਆ।
ਸੇਵਾਦਾਰ ਪੱਕਾ ਹੈ।
ਹੈ।
ਲੱਗ ਗਿਆ ਬੈੱਡ ਆ, ਲੱਗ ਗਿਆ ਬੈੱਡ ਸਾਡਾ।
ਹੈਗੇ ਮੂੰਹ ਚ, ਮੂੰਹ ਚ ਹੈਗੇ ਪੂਰਾ ਦਾ ਬ੍ਰੈਡ ਦਾ ਪੂਰਾ ਜਿਹਾ। ਫਿਰ ਸੁੱਕ ਲਓ
ਆਤੀ ਆ।
ਬ੍ਰੈਡ ਤੋਂ ਵੀ ਲੱਗਦਾ ਪਾਣੀ ਦਾ ਨਹੀਂ ਜਾਂਦਾ।
ਹਾਂ, ਦੁੱਖ।
ਅੱਖਾਂ ਖੋਲ ਕੇ ਤਾਂ ਦਿਖਾ ਦਿਓ।
ਫੈਕਟਰੀ ਗਏ।
ਅੱਖਾਂ ਖੋਲ ਕੇ ਆ। ਬਲਜਿੰਦਰ ਭੂਆ ਜੀ ਬੈਠੇ ਨੇ ਇੱਧਰ, ਦੇਖੋ ਭੂਆ ਜੀ, ਸੋਨ ਦੇਖ ਰਹੇ ਤੇ।
ਨਹੀਂ ਲਿਆਂਦਾ, ਨਹੀਂ ਲਿਆਂਦਾ ਬੈੱਡ।
ਕਹਿ ਰਹੀ ਤੇ ਉਹ।
ਮੈਂ ਨਹੀਂ ਵੀ
ਅੱਖਾਂ ਤਾਂ ਖੋਲੋ।
ਆ ਹੂੰ, ਦੇਖਿਓ ਜ਼ੋਰ ਲਾ ਕੇ।
ਬੈਠੀ ਦਿਸ ਰਹੀ ਹੈ, ਬੈਠੀ ਮੈਂ।
ਦਿਸ ਰਹੇ ਨੇ।
ਹਾਂ।
ਹਾਂ, ਠੀਕ ਆ।
ਇੱਧਰ ਮੈਂ ਮੈਂ ਦੇਖੀ।
ਇੱਧਰ ਆ ਜਾ ਸਕੀ, ਲੈ ਬਹਿ ਜਾ, ਆ ਜਾ।
ਇੱਧਰ।
ਉੱਥੇ ਵਧੀਆ ਹੋਰ ਫਿਰ ਵਧੀਆ ਹੋ ਗਿਆ।
ਅਸਵੀਰ ਬੁਲਾ ਰਿਹਾ ਤੂੰ ਇਹਨੂੰ।
ਆ ਕਹਿੰਦਾ ਕੜਾਹ ਨਹੀਂ ਖਵਾਇਆ ਮੈਨੂੰ ਬਣਾ ਕੇ।
ਆ ਦੇ ਲੈ।
ਦੇਖ ਲਓ ਬਈ, ਖਵਾਇਆ ਵੀ ਨਹੀਂ ਹੈਗਾ, ਹੁਣ ਵੀ ਨਹੀਂ ਖਵਾਇਆ ਹੈਗਾ। ਤੁਸੀਂ ਦੱਸੋ ਫਿਰ।
ਸਵੀਰ ਨੂੰ ਕੜਾਹ ਨਹੀਂ ਖਵਾਇਆ ਹੈਗਾ, ਦੇਖ ਲੈ। ਅੱਜ ਤੁਸੀਂ ਕਿਹਾ ਨਹੀਂ ਹੈਗਾ, ਦੇਖ ਲੈ।
ਹਾਂ।
ਕੜਾਹ ਨਹੀਂ ਖਵਾਇਆ ਹੈਨਾ ਸਵੀਰ ਨੂੰ। ਹੋਰ ਦੇਖ ਲੈ।
ਮਰਜ਼ੀ ਆ ਬਈ।
<laughs>
ਹਰੇਕ ਚੀਜ਼
ਦੇਖ ਲਓ।
ਅੱਜ ਕੜਾਹ ਨਹੀਂ ਖਵਾਇਆ ਹੈਗਾ।
ਮਰਜ਼ੀ ਹੈ।
ਪਹਿਲਾਂ ਤੁਹਾਡੇ ਕਹੇ ਤੇ ਖਾਇਆ ਜੀ ਅਸੀਂ।
ਹੈ।
ਆ ਰੁੱਸਿਆ ਬੈਠਾ।
ਉਸ ਗਿਆ ਸੁਖਵੀਰ।
ਸਮਝਾਓ ਇਹਨਾਂ ਨੂੰ ਹੁਣ।
ਮੈਂ ਸੁਖਵੀਰ ਕਹਿੰਦਾ।
ਹੈ ਬਾਪੂ ਜੀ।
ਸਵੀਰ ਬੁਲਾ ਰਿਹਾ ਤੂੰ।
ਅੱਖਾਂ ਅੱਖਾਂ ਖੋਲਿਓ, ਅੱਖਾਂ ਅੱਖਾਂ ਖੋਲੋ, ਅੱਖਾਂ।
ਆ ਸਵੀਰ ਬੁਲਾ ਰਿਹਾ, ਕਹਿੰਦਾ ਮੈਨੂੰ ਕੜਾਹ ਨਹੀਂ ਕਰਕੇ ਦਿੱਤਾ।
ਆਹ ਬੈੱਡ ਹੁੰਦਾ, ਇਹ ਵੱਡਾ ਹੁੰਦਾ।
ਹੈ।
ਇਹ ਵੱਡਾ ਹੁੰਦਾ।
ਸਵੀਰ ਕੀ ਕਹਿ ਰਿਹਾ?
ਆ
ਕਹਿਣਾ
ਕਹਿੰਦਾ ਪੈ ਜਾਣ ਦੋ।
ਵਿੱਕੀ।
ਨੀਂਦ ਖਰਾਬ ਕਰ ਦਿੰਦੇ
ਨੀਂਦ ਨਾ ਖਰਾਬ ਕਰੋ ਬਈ, ਨੀਂਦ ਨਾ ਖਰਾਬ ਕਰੋ।
ਆ ਪੰਜਾਹ ਪੰਜਾਹ ਹਜ਼ਾਰ ਦਾ ਇੱਕ ਹੈ।
ਵੀ ਕਿਹੜੀ?
ਆਈ ਮਸ਼ੀਨ ਨਾਲ।
ਮੈਂ ਦੇਖਿਆ ਉਹ ਕਿਹੜਾ ਪਿੱਛੇ ਜਾਣਾ ਆਹ ਜਿਹੜਾ ਮੁੰਡਾ।
ਦੂਜਾ ਗੱਦੇ ਹੀ ਹੁੰਦਾ ਤਰਪਾਲ ਦੀ।
ਹੋਰ ਹੁਣ
ਚੱਲਣਾ ਜਾਣ ਜਾਣਾ।
ਆ ਮੰਜੇ ਵਾਲੀ ਕਿੱਥੇ ਆਰਾਮਦਾਰੀ ਬਈ।
ਮੈਂ ਕਹਿੰਦਾ ਵੱਡੇ ਤੋਂ ਇਹ ਵੀ ਦਾ ਵਾਹਿ ਜਿਹੜਾ ਵੱਡੇ ਬੰਦੇ ਵਾਸਤੇ।
ਹੌਲੀ ਬਾਪੂ।
ਹਵਾ ਕਰੋਸ ਵਾਲਾ ਬੈੱਡ ਨਹੀਂ ਹੈਗਾ ਉਹ ਜਿਹੜਾ ਹੈਂਡਲ।
ਹਵਾ ਨਾ ਵਿੱਚ ਹੋਵੇ।
ਹੁਣ ਆਰਾਮ ਕਰੋ।
ਹੁਣ ਐ ਵੀ ਥੋੜਾ ਜਿਹਾ ਖਾ ਕੇ ਆਧਾਰ ਜਾ ਹੋ ਜਾਂਦਾ, ਆਂਦਰਾਂ ਜੀਆਂ ਟਿਕ ਜਾਂਦੀਆਂ ਨੇ।
ਮੈਂ ਆਪ ਨੂੰ ਇਹੋ ਜਿਹੇ ਆਪਾਂ ਨੇ ਖਾ ਲਿਆ ਵੀ ਨਹੀਂ ਨਹੀਂ ਖਾ ਲਿਆ।
ਹੋਰ ਜੀ।
ਨਹੀਂ ਤਾਂ ਅੰਦਰੋਂ ਖਾਲੀ ਢਿੱਡ ਵੀ ਖੋਹੀ ਜੀ ਲੱਗੀ ਰਹਿੰਦੀ ਆ ਹਨਾ।
ਵੀ ਆਪਾਂ ਦਾ ਢਿੱਡ ਭਰ ਲਿਆ।
ਚਾਹੇ ਦੋ ਘੁੱਟਾਂ ਲੈ ਲੈਣ ਚਾਹ ਦੀਆਂ।
ਦੋ ਨਾਲ ਹੀ ਬਹੁਤ ਆਧਾਰ ਹੋ ਜਾਂਦਾ ਹੈ, ਜੇ ਇੱਕ ਚਮਚਾ ਲੈ ਲਿਆ, ਇੱਕ ਚਮਚੇ ਨਾਲ ਹੀ ਆਧਾਰ ਹੋ ਜਾਂਦਾ।
ਪਹਿਲਾਂ ਹੁਣ ਵਧੀਆ ਖਾਂਦੇ ਤੇ ਆਪੇ ਮੰਗ ਕੇ ਲੈਂਦੇ ਤੇ ਜਦੋਂ ਜਾਨ ਸੀ।
ਐ ਵੇ ਨੂੰ ਹੀ ਕਰ ਲੈਂਦੇ ਤੇ ਦੋ ਡੇਢ ਵਜੇ ਨੂੰ ਕਹਿੰਦੇ ਭਾਈ ਚਾਹ ਕਰ ਲੋ, ਚਾਹ ਕਰ ਲੋ ਭਾਈ।
ਵਾਹਿਗੁਰੂ ਵਾਹਿਗੁਰੂ ਸਤਨਾਮ।
ਇੱਕ ਹੋਕਾ ਮਾਰ ਦਿੰਦੇ ਵੀ ਚਾਹ ਬਣਾਓ।
ਹੋਰ ਨਾ ਵੀ।
ਹੋਕਾ ਕੀ, ਸਾਨੂੰ ਤਾਂ ਇਹਨਾਂ ਤੋਂ ਪਹਿਲਾਂ ਹੀ ਡਰ ਲੱਗਦਾ ਸੀ, ਤਾਂ ਪਹਿਲਾਂ ਹੀ ਭੱਜ ਜਾਂਦੇ, ਨੀਂਦ ਵੀ ਨਹੀਂ ਆਉਂਦੀ ਸੀ ਸਾਨੂੰ ਤਾਂ।
ਰੱਖਦੇ ਸੀ ਵਧੀਆ।
ਹੋਰ ਐ ਦੁਪਹਿਰੇ ਐ ਥੋੜੀ ਤੀ ਵੀ ਸੋ ਜਾਂਗੇ ਵੀ ਚੱਲ ਜਦੋਂ ਮਰਜ਼ੀ ਉੱਠ ਕੇ ਚਾਹ ਕਰ ਲਈਏ, ਟੈਨਸ਼ਨ ਲੱਗੀ ਰਹਿੰਦੀ ਸੀ ਵੀ ਕਿਤੇ ਡੇਢ ਨਾ ਵੱਜ ਜੇ।
ਪੌਣੇ ਦੋ ਤਾਂ ਹੋਣ ਨਹੀਂ ਦਿੰਦਾ ਸੀ ਬਾਪੂ ਚਾਹ ਨੂੰ।
ਜੇ ਕਦੇ ਪੌਣੇ ਦੋ ਹੋ ਜਾਂਦੇ ਤੇ ਉਹਦੀ ਗਾਲਾਂ ਦੇਣ ਲੱਗ ਜਾਂਦੇ ਤੇ।
ਹੁਣ ਟਾਈਮ ਵੀ ਦੇਖ ਜਾਓਗੇ।
ਚਾਹ ਵੀ ਕਰ ਲਓ, ਖਾ ਕੇ ਸੌਂ ਜਾਂਦੀ ਸੀ। ਹਾਂ, ਅਸੀਂ ਬਾਰਾਂ ਸਾਢੇ ਬਾਰਾਂ ਵਜੇ ਤੱਕ ਉੱਠ ਕੇ ਝਾਕਣ ਲੱਗ ਜਾਂਦੇ
ਭਾਈ ਕੈ ਵਜੇ ਗਏ ਹੁਣ ਉਹ ਭਾਈ ਕੈ ਵਜ ਗਏ, ਕੈ ਵੱਜ ਗਏ।
ਹੁਣ ਤਾਂ ਆਏ ਨਹੀਂ ਪੁੱਛਦੇ ਤੇ ਹੁਣ ਕਹਿੰਦਾ ਬਹੁਤ ਪੁੱਛਦੇ ਤੇ ਕਿੰਨਾ ਟਾਈਮ ਹੋ ਗਿਆ।
ਹੈ ਹੁਣ
ਆ ਹੁਣ ਜਦੋਂ ਠੀਕ ਜੇ ਹੋ ਗਏ ਤੇ ਐ ਨਾ ਉਦੋਂ ਫੇਰ ਲੱਗ ਤੇ ਪੁੱਛਣ ਕਿੰਨੇ ਵੱਜ ਗਏ। ਹਾਂ ਜੀ, ਕਿੰਨੇ ਵੱਜ ਗਏ ਭਾਈ, ਕਿੰਨੇ ਵੱਜ ਗਏ? ਬਸ ਫਿਰ ਇਹਨਾਂ ਨੂੰ ਬਾਥਰੂਮ ਦੀ ਦੁਬਾਰੋਂ ਫੇਰ ਉਹੀ ਗੱਲ ਦਿਮਾਗ 'ਚ, ਬਾਥਰੂਮ ਕਰਨਾ, ਬਾਥਰੂਮ ਕਰ, ਕਹਿੰਦੇ ਪੈਪ ਲੱਗਿਆ ਹੋਇਆ।
ਹਾਂਜੀ।
ਮਾੜਾ ਜਿਹਾ।
ਪਾਣੀ ਗਿੱਲਾ ਕਰਕੇ ਕਰ।
ਲਓ ਜੀ।
ਹਾਂ, ਸਿਰ ਤਾਂ ਪੜੋਸ ਨੇ, ਸਿਰ ਸਿਰ ਨਹੀਂ ਪੜੋਸ ਦਾ ਜਾ।
ਕਰਦਾ ਬੋਲੇ ਫਿਰ।
ਸਿਰ ਤਾਂ ਪੜੋਸ ਨੇ ਮੇਰਾ।
ਸਿਰ ਤੇ ਹੱਥ ਰੱਖ ਦੋ ਕਹਿੰਦੇ।
ਇਹਦਾ
ਰੱਖਤਾ।
ਆਤਮਾ ਇਹਦਾ ਰੱਖ ਦੇ, ਰੱਖਦਾ ਠੀਕ ਆ। ਜਾਂਦੀ ਰਹਤੀ ਹੈ ਕਹਿੰਦੇ।
ਚਲੋ ਠੀਕ ਹੋ ਜਾਓ।
ਕਹਿ ਕੇ
ਹੈ ਮੈਂ ਠੀਕ ਹੋ ਜਾਓ। ਚੱਲ ਠੀਕ ਆ ਚੰਗਾ।
Okay bye, okay bye.
Okay bye ਕਰਦੇ। Thank you.
ਆ ਸੁਖਵੀਰ ਦੇ ਵੀ ਧਰ ਦੋ।
ਅੱਜ ਵੀਰ ਨੂੰ ਵੀ
ਆਸ਼ੀਰਵਾਦ ਦਿਓ ਸੁਖਵੀਰ ਨੂੰ।
ਆ ਸੁਖਬੀਰ ਇੱਧਰ।
ਠੀਕ ਆ ਬਾਪੂ ਜੀ ਫਿਰ।
ਆ ਸੁਖਬੀਰ ਜਾ ਰਿਹਾ।
ਹਾਂ ਹਾਂ, ਸਿਰ ਤੇ ਹੱਥ ਰੱਖ ਦੋ।
ਸਿਰ ਤੇ ਹੱਥ ਰੱਖ ਦੇ ਸੁਖਬੀਰ ਦੇ।
ਇਧਰ ਨੂੰ ਕਰ।
ਹੁਣ ਤਾਂ ਠੀਕ ਹੋ ਤੁਸੀਂ, ਹੁਣ ਤਾਂ ਠੀਕ ਹੋ, ਠੀਕ ਹੋ ਜਾਓਗੇ।
ਟਕਰਾਏ ਚੱਲੀਏ।
ਪਿੰਡ ਚੱਲੀਏ।
ਵੇਖੋ ਵੇ।
ਲੈ ਹੋਰ।
ਆਉਂਗਾ ਕਹਿੰਦੇ ਮੈਂ।
ਲੈਟਰ ਤੇ ਆਵਾਂਗੇ।
ਵਾਹਿਗੁਰੂ ਵਾਹਿਗੁਰੂ ਬੋਲਿਆ ਕਰ ਬਾਪੂ, ਵਾਹਿਗੁਰੂ ਵਾਹਿਗੁਰੂ।
ਕੋਠੀ ਪਾਓ ਤੁਸੀਂ ਬਾਪੂ, ਲੈਟਰ ਤੇ ਲੈ ਕੇ ਆਵਾਂਗੇ।
ਹੁਣ ਤਾਂ ਠੀਕ ਹੋ ਤੁਸੀਂ, ਹੁਣ ਨਾ ਟੈਨਸ਼ਨ ਲਿਆ ਕਰੋ, ਹੋਰ ਟੈਨਸ਼ਨ ਨਾ ਲਿਆ ਕਰੋ।
ਚਲ ਠੀਕ ਹੈ ਬਈ, ਚਲ।
ਚੰਗਾ ਜੀ, ਚੰਗਾ।
ਠੀਕ ਹੈ, ਹਾਂ ਹਾਂ, ਠੀਕ ਹੈ ਵੀਰੇ। ਠੀਕ ਹੈ ਵੀਰੇ।
ਇਹ ਜਿਹੜੇ ਆਵਾਜ਼
ਬਾਏ। ਹਾਂ ਯਾਰ, ਦੋ ਰਹਿ ਗਈ ਪਰ ਬਾਕੀ ਉਹ ਨਹੀਂ ਆ। ਠੀਕ ਹੈ ਜੀ।
ਤੁਹਾਨੂੰ ਦਿਖਾ ਰਹੇ ਸੀ ਨਕਸ਼ੇ ਜੀ, ਮੈਂ ਨਕਸ਼ੇ ਦਿਖਾਉਣ ਲੱਗ ਰਹੀ ਸੀ, ਭੁੱਲ ਗਏ ਸੀ।
ਲਓ ਜੀ, ਡੰਗਰਾਂ ਨੂੰ ਚਲਾ ਤੇ ਫੁਹਾਰੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। ਦੇਖ ਕਿੰਨੀ ਸੋਹਣੀ ਠੰਡੀ ਹਵਾ ਆਉਂਦੀ ਆ।
ਬਾਗੀ ਲਵੇ ਮੈਂ ਵੀ ਲਾਣੀ ਆ।
ਹੋਰ ਜਮੀ ਏਸੀ ਵਰਗੀ ਆ ਰਹੀ ਆ। ਵਿਚਾਲੇ ਖੜ ਜਾ, ਉੱਥੇ ਜਾ ਕੇ ਖੜ ਜਾ। ਕੁਛ ਨਹੀਂ ਕਹਿੰਦੀ, ਉਹ ਤਾਂ ਦੇਖਦੀ ਆ, ਕਹਿੰਦੀ ਸਾਨੂੰ ਮਿਲਣ ਆਈ ਆ ਜਸਨੀਜ।
ਇਹ ਪਰ ਖਰਾਬ ਹੋ ਗਈ।
ਨਹੀਂ ਪਰ
ਇੱਥੇ ਖੜ ਕੇ ਦੇਖ।
ਗਰਮ ਵੀ ਆ ਰਹੀ ਹੈ।
ਉਹ ਤਾਂ ਊਂ ਪੱਖੇ ਦੀ ਉਹਦੀ ਆ ਰਹੀ ਆ। ਖੜ ਜਾ ਉੱਥੇ, ਉਹ ਤਾਂ ਤੈਨੂੰ ਦੇਖਦੀ ਆ, ਕਹਿੰਦੀ ਆ ਸਾਡੀ ਹੀ ਕੁੜੀ ਆ, ਕਹਿੰਦੀ ਆ ਉਹ। ਹੈਲੋ।
ਬੁਲਾ ਰਹੀ ਹੈ ਤੈਨੂੰ।
ਇਹ ਭੌਂਕਦੀਆਂ ਨਹੀਂ ਹੁੰਦੀਆਂ ਪੁੱਤ, ਇਹ ਬੋਲਦੀਆਂ ਹੁੰਦੀਆਂ ਨੇ, ਰਮਦੀਆਂ ਹੁੰਦੀਆਂ ਨੇ।
ਬੁਲਾ ਰਹੀ ਹੈ ਤੈਨੂੰ।
ਬੋਲ ਰਾਮਾ।
ਰਾਮਾ ਰਮ ਗਈ।
ਉਹਨੇ ਕਿਹਾ ਕਿ ਰਾਮਨਾ ਹਨਾ, ਨਾਮ ਰੱਖ ਲੈ ਇਹਨਾਂ ਦੇ।
ਇਹਦਾ ਨਾਮ ਰਾਮਨ ਤੇ ਇਹਦਾ ਨਾਮ
ਰਾਮਾ, ਰਾਮਾ ਸ਼ਾਮਨ।
ਹਾਂ।
ਉਹ ਚਾਮਨ, ਉਹ ਟਾਮਨ, ਉਹ ਮਾਮਨ।
ਤੇਰਾ ਨਾਮ ਮੈਂ ਨਾ, ਤੇਰਾ ਨਾਮ
ਦੂਜੀ ਰਾਮਨਾ।
ਰਾਮਨ ਸ਼ਾਮਣ।
ਟਾਮਨ, ਚਾਮਨ।
ਟਾਮਨ ਚਾਮਨ।
ਸਾਰਿਆਂ ਨਾਮ ਹੋ ਗਏ।
ਤਾਮਨ।
ਚੱਲ ਤੂੰ ਵੀ ਇੱਥੇ ਹੀ ਮੰਜਾ ਡਾਲਾ ਹੁਣ ਆਦਾ।
ਇੱਥੇ ਆ ਰਹੀ ਹੈ ਠੰਡੀ ਹਵਾ।
ਹੋਰ ਮੰਜੀ ਡਾਲਿਆ ਕਰ ਆਪਦੀ, ਇੱਥੇ ਹੀ ਪਈ ਰਿਆ ਕਰ। ਛੁੱਟੀਆਂ ਛੁੱਟੀਆਂ ਇੱਥੇ ਮੌਜਾਂ ਮਾਰ, ਠੀਕ ਆ?
ਅੱਛਾ ਕਰ ਦਿਆ ਕਰੀ।
ਕਿਉਂ ਮੈਂ ਹੀ ਨੌਕਰ ਲੱਗ ਗਿਆ?
ਨੌਕਰ ਥੋੜੀ ਹੁੰਦਾ ਆਪਦੇ ਘਰੇ।
ਕਰਦੇ ਹੁੰਦੇ ਨੇ ਨੌਕਰ ਥੋੜਾ ਮੇਰੇ ਪੁੱਤ।
ਚੱਲ ਚੱਲੀਏ, ਭੱਜ ਲੈ।
ਮੈਂ ਤਾਂ ਕੰਮ
ਡੰਗਰਾਂ ਦਾ ਕੰਮ ਤਾਂ ਕਰਿਆ ਕਰਦੇ ਪੁੱਤ।
ਭੱਜ ਜਾ।
ਆਪਾਂ ਦੁੱਧ ਨਹੀਂ ਪੀਂਦੇ ਹੈਗੇ ਡੰਗਰਾਂ ਦਾ।
ਹਾਂਜੀ, ਅੱਜ ਆਈਆਂ ਸੀ ਦੋਨੇ ਭੂਆ ਜੀ ਹੋਰੀਂ, ਕਕਰਿਆਲੇ ਵਾਲੇ ਵੀ ਤੇ ਗੁੱਜਰਾਂ ਵਾਲੇ ਵੀ। ਗੁੱਜਰਾਂ ਵਾਲੇ ਭੂਆ ਜੀ ਪਹਿਲਾਂ ਵਗ ਗਏ ਸੀ ਕਿਉਂਕਿ ਬੱਸ ਦਾ ਟਾਈਮ ਹੋ ਰਿਹਾ ਸੀ ਉਹਨਾਂ ਦਾ, ਤੇ ਉਹ ਆਏ ਸੀ ਬਾਪੂ ਜੀ ਨੂੰ ਮਿਲਣ ਵੀ ਚਲੋ ਮਿਲ ਜਾਂਦੇ ਹਾਂ, ਗੱਲਾਂ ਬਾਤਾਂ ਕਰ ਜਾਂਦੇ ਹਾਂ, ਹੈ ਨਾ, ਪਤਾ ਲੈਣ ਬਾਪੂ ਜੀ ਦਾ, ਤੇ ਸਾਰਾ ਦਿਨ ਲਾ ਗਏ।
ਅਤੇ ਫਿਰ ਉਹ ਚੱਲ ਗਏ, ਕਿਉਂਕਿ ਬਈ ਪਿੱਛੇ ਵੀ ਨਹੀਂ ਸਰਦਾ ਹੈਗਾ, ਘਰੇ ਵੀ ਔਖਾ ਹੋ ਜਾਂਦਾ ਰੋਟੀ ਟੁੱਕ ਦਾ, ਹੈ ਨਾ, ਜ਼ਿੰਮੇਵਾਰੀਆਂ ਹੁੰਦੀਆਂ ਨੇ। ਚਲੋ ਮਿਲ ਗਏ, ਇੰਨਾ ਹੀ ਬਹੁਤ ਆ। ਬਾਪੂ ਜੀ ਨਾਲ ਗੱਲਾਂ ਬਾਤਾਂ ਕਰ ਗਏ ਸਾਰਿਆਂ ਨਾਲ, ਅਤੇ ਨਾਲ ਕਕਰੇ ਵਾਲੀ ਭੂਆ ਜੀ ਦਾ ਬੇਟਾ ਆਇਆ ਸੀ। ਚਲੋ ਜੀ, ਇਹਦੇ ਨਾਲ ਹੀ ਬਲੌਗ ਦਾ ਕਰਦੇ ਐਂਡ। ਸਤਿ ਸ਼੍ਰੀ ਅਕਾਲ।